ਪਸ਼ੂਆਂ ਦਾ ਵਪਾਰ ਕਰਨ ਵਾਲੇ ਭਾਰਦਵਾਜ ਨੇ ਕੁਝ ਵਿਅਕਤੀਆਂ ਤੇ ਕੁੱਟਮਾਰ ਅਤੇ ਵੀਡੀਓ ਬਣਾਉਣ ਦੇ ਦੋਸ਼ ਲਾਏ ਨੇ। ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਭਾਰਦਵਾਜ ਨੇ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਬੀਤੇ ਦਿਨ ਰੇਲਵੇ ਪੁਲ ਛਾਉਣੀ ਤੋਂ ਜਾ ਰਿਹਾ ਸੀ ਤਾਂ ਰਸਤੇ ਵਿੱਚ ਵਜ਼ੀਰੇ ਵਾਲੀ ਬਿਲਡਿੰਗ ਕੋਲ ਉਸ ਨੂੰ ਤਿੰਨ ਵਿਅਕਤੀ ਮਿਲਦੇ ਨੇ, ਜੋ ਇੱਕ ਗਾਂ ਨੂੰ ਫੜ ਕੇ ਲਿਜਾ ਰਹੇ ਸਨ। ਜਦੋਂ ਭਾਰਦਵਾਜ ਨੇ ਗਾਂ ਬਾਰੇ ਪੁੱਛਿਆ ਤਾਂ ਉਹ ਗਾਂ ਦਾ ਰੱਸਾ ਛੱਡ ਕੇ ਭੱਜ ਗਏ, ਜਿਸ ਤੋਂ ਬਾਅਦ ਉਸ ਨੇ ਗਾਂ ਨੂੰ ਫੜ ਕੇ ਕਿੱਲੇ ਨਾਲ ਬੰਨ੍ਹ ਲਿਆ। ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਕੁਝ ਵਿਅਕਤੀ ਆਉਂਦੇ ਨੇ, ਜਿਨ੍ਹਾਂ ਦੇ ਹੱਥ ਵਿੱਚ ਡੰਡੇ ਫੜੇ ਹੋਏ ਸਨ ਅਤੇ ਉਹਨਾਂ ਨੇ ਮੈਨੂੰ ਚੋਰ ਸਮਝ ਕੇ ਮੈਨੂੰ ਬਿਨਾਂ ਪੁੱਛੇ ਹੀ ਮੇਰੇ ਤੇ ਹਮਲਾ ਕਰ ਦਿੱਤਾ, ਮੇਰੀ ਕੁੱਟਮਾਰ ਸ਼ੁਰੂ ਕਰ ਦਿੱਤੀ ਅਤੇ ਕੁੱਟਮਾਰ ਦੀਆਂ ਵੀਡੀਓ ਵੀ ਬਣਾਈਆਂ। ਉਹਨਾਂ ਵਿਅਕਤੀਆਂ ਵੱਲੋਂ ਇਹ ਸੋਸ਼ਲ ਮੀਡੀਆ ਤੇ ਵੀਡੀਓ viral ਵੀ ਕੀਤੀ ਹੈ। ਕੁੱਟਮਾਰ ਕਰਕੇ ਜ਼ਖਮੀ ਕਰਨ ਤੋਂ ਬਾਅਦ ਮੈਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੀੜਤ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਤੋਂ ਹਮਲਾਵਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਆਪਣੇ ਆਪ ਨੂੰ ਨਿਰਦੋਸ਼ ਦੱਸ ਰਿਹਾ ਹੈ। ਦੂਜੇ ਪਾਸੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਤੱਥ ਸਾਹਮਣੇ ਆਉਣਗੇ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ।
ਬਈ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਭਾਰਦਵਾਜ ਜੀ, ਪਿੰਡ ਝੋਕ ਹਰੀਹਰ ਹੈ ਜੀ।
ਹਾਂਜੀ ਹਾਂਜੀ। ਕਿੱਥੇ ਕੀ ਕਰਦੇ ਹੋ ਤੁਸੀਂ?
ਹਾਂਜੀ। ਮੈਂ ਜੀ ਪਸ਼ੂਆਂ ਦਾ ਕੰਮ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਕਿੱਥੋਂ ਜਾ ਰਹੇ ਸੀ, ਕਿਵੇਂ?
ਮੈਂ ਜੀ ਪਿੰਡ ਝੋਕ ਹਰੀਹਰ ਤੋਂ ਆਪਣਾ ਜਿਹੜਾ ਥਾਂ ਮਕਾਨ ਸੇਲ ਕਰਕੇ ਨਾ ਏਕਤਾ ਨਗਰ ਕਲੋਨੀ ਆ ਗਿਆ ਜੀ ਫਿਰੋਜ਼ਪੁਰ ਦੇ ਵਿੱਚ। ਉੱਥੋਂ ਨਾ ਜੀ ਮੈਂ ਏਕਤਾ ਨਗਰ ਕਲੋਨੀ ਤੋਂ ਆ ਰਿਹਾ ਸੀਗਾ, ਜਿੱਥੇ ਆਪਣਾ ਪੁਲ ਏ ਵੱਡਾ, ਇੱਥੇ ਨਾ ਪਾਣੀ ਦੀ ਛਬੀਲ ਲੱਗੀ ਹੋਈ ਸੀਗੀ। ਛਬੀਲ ਲੱਗੀ ਹੋਈ ਸੀਗੀ ਤੇ ਇੱਥੇ ਗਵਾਲਾ ਇੱਕ ਸੇਵਾ ਕਰ ਰਿਹਾ ਸੀਗਾ। ਗਵਾਲ ਟੋਲੀ ਦੇ ਵਿੱਚ ਮੈਂ ਪਸ਼ੂ ਖਰੀਦਣ ਵੇਚਣ ਦਾ ਕੰਮ ਕਰਨਾ ਜੀ। ਉਹਨੇ ਗਵਾਲੇ ਨੇ ਮੈਨੂੰ ਪੁੱਛਿਆ, ਕਹਿੰਦਾ, "ਭਾਰਤ, ਕੀ ਹਾਲ ਆ?" ਮੈਂ ਕਿਹਾ, "ਵਧੀਆ ਵੀਰੇ।" ਕਹਿੰਦਾ, "ਯਾਰ, ਆਪਣੀ ਇੱਕ ਗਊ ਗਵਾਚੀ ਹੋਈ ਆ ਤੇ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆਉਂਦੇ ਜੇ ਤੇ ਯਾਰ ਨਿਗਾਹ ਰੱਖੀਂ। ਮੈਂ ਕਿਹਾ, "ਕੋਈ ਗੱਲ ਨਹੀਂ ਭਰਾ, ਵੀ ਜਦੋਂ ਕਿਤੇ ਕੋਈ ਮੱਥੇ ਲੱਗ ਗਈ ਤੇ ਤੁਹਾਨੂੰ ਦੱਸ ਦਾਂਗੇ ਅਸੀਂ।" ਠੀਕ ਹੈ ਜੀ। ਤੇ ਇਹ ਹੈਗੀ ਜੀ 17 ਤਰੀਕ ਦੀ ਗੱਲ ਹੈ ਤੇ ਕੱਲ੍ਹ ਹੈਗੀ ਸੀਗੀ, ਕੱਲ੍ਹ 19 ਤਰੀਕ ਜੀ। 17 ਤਰੀਕ ਨੂੰ ਉਹਨੇ ਮੈਨੂੰ ਦੱਸਿਆ, ਕੱਲ੍ਹ 19 ਤਰੀਕ ਸੀਗੀ। ਮੈਂ ਝੋਕ ਹਰੀਹਰ ਜਾ ਰਿਹਾ ਸੀਗਾ ਆਪਦੇ ਨਾਨਕਿਆਂ ਦੇ ਕੋਲੇ। ਰਸਤੇ ਦੇ ਵਿੱਚ ਵਜ਼ੀਰ ਦੀ ਬਿਲਡਿੰਗ ਦੇ ਕੋਲੇ ਦੋ ਮੁੰਡੇ ਗਊ ਲੈ ਕੇ ਜਾ ਰਹੇ ਸੀਗੇ। ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ, "ਗਊ ਕਿੱਥੋਂ ਲੈ ਕੇ ਆਂਦੀ ਵੀਰੇ ਤੁਸੀਂ?" ਕਹਿੰਦੇ, "ਯਾਰ, ਤੂੰ ਦੱਸ ਕੀ ਕਹਿਣਾ? ਮੈਂ ਕਿਹਾ ਯਾਰ ਮੈਂ ਕੁਛ ਨਹੀਂ ਕਹਿਣਾ ਭਰਾ, ਵੀ ਗਵਾਲ ਟੋਲੀਓ ਨਾ ਗਾਂ ਚੋਰੀ ਹੋਈ ਵੀ ਏ ਤੇ ਗਾਂ ਤੁਸੀਂ ਚੋਰੀ ਦੀ ਤਾਂ ਨਹੀਂ ਲੈ ਕੇ ਚੱਲੇ? ਕਹਿੰਦੇ ਨਹੀਂ ਨਹੀਂ ਵੀਰੇ। ਇੰਨੇ ਗੱਲ ਦੇ ਵਿੱਚ ਮੈਂ ਕਿਹਾ ਯਾਰ ਮੈਨੂੰ ਲੱਗਦਾ ਸ਼ੱਕ ਜਿਹਾ ਪੈਂਦਾ। ਉਹਨਾਂ ਨੇ ਵੀਰ ਜੀ ਗਾਂ ਛੱਡ ਦਿੱਤੀ, ਮੈਂ ਗਊ ਫੜ ਲਈ। ਗਊ ਫੜ ਕੇ ਮੈਂ ਮੋਟਰਸਾਈਕਲ ਆਪਣਾ ਸਾਈਡ ਤੇ ਲਾ ਕੇ ਲੌਕ ਕਰਕੇ ਤੇ ਗਊ ਇੱਕ ਸਾਈਡ ਤੇ ਬੰਨਣ ਲੱਗਾ। ਓਨੇ ਚਿਰ ਨੂੰ ਕੁਝ ਵਿਅਕਤੀ ਆ ਗਏ ਨੇ। ਵਿਅਕਤੀ ਆਏ, ਮੈਨੂੰ ਕਹਿੰਦੇ ਹਾਂ ਵੀਰੇ, ਇਹ ਜਿਹੜੀ ਗਊ ਏ ਇਹ ਕਿੱਥੋਂ ਲਈ ਤੂੰ? ਮੈਂ ਕਿਹਾ ਵੀਰੇ ਉਹ ਸਾਹਮਣੇ ਮੁੰਡੇ ਜਾਣ ਡਏ ਭੱਜੇ, ਉਹ ਸਾਹਮਣੇ ਵੇਖ ਲਓ ਤੁਸੀਂ। ਕਹਿੰਦੇ ਹਾਂ ਦਿਸ ਗਿਆ। ਦੋ ਤਿੰਨ ਜਣੇ ਉਹਨਾਂ ਦੇ ਮਗਰ ਲੱਗ ਗਏ ਤੇ ਕੁਝ ਬੰਦੇ ਮੇਰੇ ਕੋਲੇ ਖੜੋ ਗਏ। ਕਹਿੰਦੇ ਵੀ ਤੂੰ ਗਾਂ ਉਹਨਾਂ ਤੋਂ ਕਿਉਂ ਛਡਾਈ? ਮੈਂ ਕਿਹਾ ਯਾਰ ਗਾਂ ਨਾ ਮੈਂ ਇਸ ਕਰਕੇ ਛਡਾਈ ਵੀ ਮੁੰਡਾ ਗੱਡਾ ਹੈਗਾ ਗਵਾਲ ਟੋਲੀ ਦਾ, ਉਹਦੀ ਗਾਂ ਚੋਰੀ ਹੋਈ ਏ ਤੇ ਮੈਨੂੰ ਉਹਨੇ ਕਿਹਾ ਸੀ, ਮੈਂ ਕਿਹਾ ਉਹਦੀ ਨਾ ਗਾਂ ਹੋਵੇ ਤੇ ਮੈਂ ਕਿਹਾ ਗਵਾਲ ਟੋਲੀ ਦੇ ਵਿੱਚ ਆਉਣ ਜਾਣ ਦਾ ਸਾਡਾ 24 ਘੰਟੇ ਦਾ ਹੈਗਾ ਤੇ ਮੈਂ ਕਿਹਾ ਵਪਾਰੀ ਬੰਦੇ ਆ ਤੇ ਮੈਂ ਕਿਹਾ ਚੋਰੀ ਲੋਕੀ ਹੋਰ ਘਰ ਜਾਂਦੇ ਆ ਤੇ ਨਾ ਬਦਨਾਮੀ ਵਪਾਰੀਆਂ ਦਾ ਹੁੰਦਾ ਪਿਆ। ਓਨੇ ਚਿਰ ਦੇ ਵਿੱਚ ਜੀ ਇਹ ਮੁੰਡੇ ਨਾਲ ਕਾਫੀ ਆ ਗਿਆ। ਕਹਿੰਦੇ ਤੂੰ ਉਹਨਾਂ ਤੋਂ ਗਾਂ ਕਿਉਂ ਖੁਲਾਈ, ਵੀ ਕਿਉਂ ਗਾਂ ਉਹਨਾਂ ਕੋਲੋਂ ਖੋਹ ਕੇ ਬਣਾ ਦਿੱਤੀ ਤੂੰ?
ਕੁੱਟਮਾਰ ਕਰਦੇ?
ਹਾਂਜੀ, ਇੰਨੇ ਚਿਰ ਦੇ ਵਿੱਚ ਵੀਰ ਜੀ ਉਹਨਾਂ ਨੇ ਮੇਰੇ ਕੁੱਟਮਾਰ ਬਹੁਤ ਜ਼ਿਆਦਾ ਕੀਤੀ।
ਡੰਡਿਆ।
ਮੈਂ ਬਹੁਤ ਪਰੇਸ਼ਾਨ ਹਾਂ, ਇਸ ਕਰਕੇ ਮੇਰੀ ਵੀਡੀਓ viral ਕਰ ਦਿੱਤੀ ਉਹਨਾਂ ਨੇ। ਮੇਰਾ ਇੰਨਾ ਕੁ ਮੈਂ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਬੰਦਾ, ਠੀਕ ਹੈ, ਮੈਂ ਇਸ ਚੀਜ਼ ਦੀ ਆਪਦੀ ਬੇਇੱਜ਼ਤੀ ਬਹੁਤ ਮਹਿਸੂਸ ਕਰਨਾ। ਮੈਂ ਕੋਈ ਵੀ ਹੱਤਿਆ ਕੀਤੀ, ਮੇਰੇ ਇਹ ਪੰਡਤ ਜੋ ਗਵਾਲ ਟੋਲੀ ਦੇ ਰਹਿਣ ਵਾਲੇ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਜਿਹੜੀ ਕੁੱਟਮਾਰ ਕੀਤੀ, ਉਹਦੀ ਵੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਿਲਕੁਲ ਜੀ।
ਹੋਰ ਕੀ ਪੈਸੇ ਮਿਲੇ?
ਮੇਰੇ ਕੋਲ ਨਗਦੀ 56,000 ਰੁਪਈਆ ਸੀਗਾ ਜੀ। ਕਿਉਂ ਵਪਾਰੀ ਬੰਦਿਆਂ ਹੀ ਸਾਡੀ ਜੇਬ ਦੇ ਵਿੱਚ ਪੈਸੇ ਤਾਂ ਹੁੰਦੇ ਆ 24 ਘੰਟੇ, ਵੀ ਕਿਸੇ ਟਾਈਮ ਵੀ ਕਿਤੋਂ ਵੀ ਸੌਦਾ ਸਾਨੂੰ ਬਣ ਸਕਦਾ ਜੀ।
ਉਹ ਵੀ ਕੱਢ ਕੇ
ਉਹ 56,000 ਰੁਪਈਆ ਵੀ ਮੇਰਾ ਨਿਕਲ ਗਿਆ ਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਬਿਲਕੁਲ ਜੀ, ਹੋਣੀ ਚਾਹੀਦੀ ਹੈ ਜੀ।